ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਬੜੀ ਇੱਕ ਅਹਿਮ ਵੀਡੀਓ ਦੱਸਣੀ ਹੈ, ਜਿਹਦੇ 'ਚ ਬੜੀ ਵੱਡੀ ਠੱਗੀ ਹੋ ਰਹੀ ਹੈ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੇਖੋ ਜੀ, ਮੀਆਂ ਜਾਕੀ ਅੰਬ, ਇਹ ਕੋਈ ਦੂਰ ਨਹੀਂ ਆ। ਦੇਖੋ, ਆਪਾਂ ਆਫਿਸ 'ਚ ਖੜੇ ਆ, ਇੱਧਰ ਸੇਬ ਵੀ ਲੱਗੇ ਪਏ ਆਪਣੇ, ਠੀਕ ਹੈ ਜੀ। ਬੂਟੇ ਸਾਰੇ ਓਰੀਜਨਲ ਹੁੰਦੇ ਆ। ਆਹ ਦੇਖੋ, ਹੁਣ ਕਲਰ ਆ ਰਿਹਾ ਇਹਨੂੰ, ਹੌਲੀ ਹੌਲੀ ਕਲਰ ਜਿਹੜਾ ਇਹ ਪਰਪਲ ਰੰਗ ਦਾ ਹੁੰਦਾ ਜਾ ਰਿਹਾ। ਇਹ ਓਰੀਜਨਲ ਮੀਆਂ ਜਾਕੀ ਹੈ, ਠੀਕ ਹੈ ਜੀ। ਉਧਰ ਤੁਹਾਨੂੰ ਦਿਖਾਉਣਾ, ਉੱਤੇ ਪੋਸਟਰ ਲੱਗਾ ਹੈ, ਕਿੱਦਾਂ ਦਾ ਰੰਗ ਦਾ ਹੋਊਗਾ ਆਪਣੇ। ਆਹ ਦੇਖੋ, ਇਹ ਐਦਾਂ ਹੋ ਜਾਊਗਾ, ਠੀਕ ਹੈ ਜੀ। ਹੁਣ ਇੱਥੇ ਫਰਕ ਕੀ ਪੈਣਾ ਹੈ? ਆਹ ਦੇਖੋ, ਆਹ ਨਾਲ ਮੈਂ ਅੰਬ ਰੱਖਿਆ ਸਵਰਨ ਰੇਖਾ, ਪੱਤੇ ਵੇਖੋ ਤੇ ਇਹਦੇ ਪੱਤੇ ਵੇਖੋ, ਉੱਨੀ ਤੇ ਇੱਕੀ ਦਾ ਫਰਕ ਨਹੀਂਗਾ। ਆਹ ਦੇਖੋ, ਦੋ ਅੰਬ ਮੈਂ ਦੂਰੋਂ ਦਿਖਾ ਦਿੰਨਾ। ਆਹ ਦੇਖੋ, ਸੇਮ ਪੱਤੇ ਹੈ। ਸਵਰਨ ਰੇਖਾ ਅੰਬ ਨੂੰ ਮੀਆਂ ਜਾਕੀ ਬਣਾ ਕੇ ਵੇਚਿਆ ਜਾ ਰਿਹਾ ਹੈ। ਤੁਹਾਨੂੰ ਦਿਖਾਉਣਾ ਮੈਂ ਅੰਬ, ਹਾਲੇ ਲਿਫਾਫੇ ਦੇ ਵਿੱਚ ਹੈ ਤੇ ਫਰੂਟ ਇਹਨੂੰ ਆ ਗਿਆ। ਇਹ ਸਾਡਾ ਚਾਰ ਸਾਲ ਦਾ ਏਜ ਦਾ ਇਹ ਅੰਬ ਹੈ, ਹੋ ਚੁੱਕਿਆ ਹੈ। ਆ ਦੇਖੋ ਜੀ, ਲਓ ਜੀ, ਇਹਦਾ ਪੂਰਾ ਪਰਪਲ ਰੰਗ ਜਿਹੜਾ ਹੁਣ ਹੋ ਜਾਣਾ। ਤੇ ਇਹ ਇਹਨਾਂ ਚੀਜ਼ਾਂ ਤੋਂ ਤੁਸੀਂ ਬਚੋ, ਜਿਹੜਾ ਨਕਲੀ ਲੋਕ ਮਾਲ ਵੇਚ ਰਹੇ ਆ, ਇਹਨਾਂ ਤੋਂ ਬਚਣਾ ਪੈਣਾ। ਸੋ ਇਸ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ, ਇਹ ਤੁਹਾਡੀ ਨੌਲੇਜ ਦੇ ਵਾਸਤੇ ਵੀਡੀਓ ਅੱਜ ਦੀ ਬਣਾਈ ਹੈ। ਤੇ ਇਹ ਪਰਪਲ ਰੰਗ ਦਾ ਹੁਣੇ ਹੋਣ ਜਾ ਰਿਹਾ, ਬਹੁਤ ਜ਼ਿਆਦਾ ਮਿੱਠਾ ਹੁੰਦਾ ਹੈ। ਦੁਨੀਆ ਦੇ ਸਾਰੇ ਅੰਬਾਂ ਦੇ ਵਿੱਚੋਂ ਇਹ ਮਿੱਠਾ ਹੁੰਦਾ ਹੈ। ਇੱਧਰ ਆਪਣੇ ਸੇਬ ਲੱਗੇ ਪਏ ਹੈ। ਸੋ ਕੁਆਲਿਟੀ ਜੋ ਆਪਾਂ ਕਹੀ ਹੈ ਉਹ ਨਿਕਲੀ ਹੈ ਤੇ ਨਿਕਲ ਰਹੀ ਹੈ। ਇਹ ਆਪਾਂ ਆਫਿਸ ਦੇ ਵਿੱਚ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਵੀਡੀਓ ਵੀ ਕਈ ਲੋਕ ਕਹਿੰਦੇ ਵੀ ਪਤਾ ਨਹੀਂ ਕਿਤੋਂ ਐਡੀਟਿੰਗ ਕਰਕੇ ਪਾਤੀ ਹੋਣੀ ਹੈ। ਆ ਦੇਖੋ, ਪ੍ਰੋਪਰ ਰੰਗ ਇਹਦਾ ਪਰਪਲ ਹੋ ਰਿਹਾ ਹੈ ਤੇ ਅੰਬ ਲੱਗ ਚੁੱਕਿਆ ਹੈ। ਤੇ ਇਹ ਤਿੰਨ ਸੌ ਵਾਲਾ, ਦੋ ਸੌ ਵਾਲਾ ਅੰਬ ਤੁਹਾਨੂੰ ਹਜ਼ਾਰ ਦਾ, ਬਾਰਾਂ ਸੌ ਦਾ ਮੀਆਂ ਜਾਕੀ ਬਣਾ ਕੇ ਦੇ ਰਿਹਾ। ਸੋ ਆਪਣੇ ਕੋਲ ਇਹ ਓਰੀਜਨਲ ਮਿਲੂਗਾ ਤੇ ਇਹ ਚਾਰ ਸਾਲ ਦਾ ਜਿਹੜਾ ਪੌਦਾ ਅਸੀਂ ਤੁਹਾਨੂੰ ਦਿਆਂਗੇ ਅਠਾਰਾਂ ਸੌ ਰੁਪਏ ਦਾ। ਛੋਟਾ ਤੋਂ ਛੋਟਾ ਲੈਣਾ ਤੁਹਾਨੂੰ ਇਹ ਪੰਜ ਛੇ ਸੌ ਜੋ ਅਸੀਂ ਦੇ ਦਿਆਂਗੇ। ਸੋ ਇਸ ਕਰਕੇ ਮੈਚੁਰ ਬੂਟਾ ਲਓ, ਅੰਬ ਲੱਗੇ ਲਗਾਏ ਲਓ, ਗਰੰਟੀ ਆ। ਦੇਖੋ, ਪੱਤੇ ਸੇਮ ਹੈ ਪਰ ਕੁਆਲਿਟੀ ਅਲੱਗ-ਅਲੱਗ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਗੂਗਲ ਤੇ ਚੈੱਕ ਕਰਿਓ ਜੇ, ਢਾਈ ਲੱਖ ਵਿਕਣੇ, ਢਾਈ ਲੱਖ ਰੁਪਏ ਕਿਲੋ ਵਿਕਣੇ ਵਾਲਾ ਅੰਬ ਤਾਂ ਉੱਥੇ ਮੀਆਂ ਜਾਕੀ ਨਿਕਲੂਗਾ। ਸੋ ਮੈਂ ਤੁਹਾਡੀ ਨੌਲੇਜ ਦੇ ਵਾਸਤੇ ਵੀਡੀਓ ਬਣਾਉਂਦਾ ਰਹਿੰਦਾ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ Dev Greenland Nursery Jalalabad ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਜਲਾਲਾਬਾਦ ਪੱਛਮੀ ਡਿਸਟ੍ਰਿਕਟ ਫਾਜ਼ਿਲਕਾ ਵਾਲਾ ਹੈ। ਸੋ ਜਲਾਲਾਬਾਦ ਹੋਰ ਵੀ ਕਈ ਹੈਗੇ ਆ। ਤੇ ਇਹ ਤੁਹਾਡਾ ਅੱਜ ਦਾ ਬੜਾ ਵੱਡਾ ਵਹਿਮ ਸੀ ਕਿਉਂਕਿ ਇਹਨੂੰ ਫਰੂਟ ਆਇਆ। ਆਹ ਦੇਖੋ, ਇੱਕ ਫਰੂਟ ਅਸੀਂ ਤੋੜ ਕੇ ਖਾ ਲਿਆ ਅੱਗੇ ਇੱਥੋਂ, ਬਹੁਤ ਜ਼ਿਆਦਾ ਟੇਸਟੀ ਸੀ, ਪਰ ਅਸੀਂ ਵੀਡੀਓ ਬਣਾਈ, ਉਹ ਕਿਸੇ ਕਾਰਨ ਕਰਕੇ ਕਰਪਟ ਹੋ ਗਈ ਸਾਡੇ ਕੋਲੋਂ ਐਡੀਟਿੰਗ ਕਰਦਿਆਂ। ਤੇ ਆਹ ਦੇਖੋ, ਇਹਦਾ ਕਲਰ ਵੇਖ ਲਓ, ਠੀਕ ਹੈ ਜੀ। ਸੋ ਸ਼ੇਅਰ ਜ਼ਰੂਰ ਕਰਿਆ ਕਰੋ ਇਹੋ ਜਿਹੀ ਜਾਣਕਾਰੀਆਂ। ਆਪਾਂ ਜ਼ਿਮੀਂਦਾਰ ਹਾਂ, ਆਪਾਂ ਨੇ ਬਚਣਾ ਉਹਨਾਂ ਲੋਕਾਂ ਤੋਂ ਜਿਹੜੇ ਸਾਨੂੰ ਲਗਾਤਾਰ ਉਹ ਚੀਜ਼ਾਂ ਕਰਕੇ ਠੱਗ ਰਹੇ। ਹਾਂਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।